ਜੋ ਅੱਜ ਸਪੈਸ਼ਲ ਸੈਸ਼ਨ ਦੌਰਾਨ ਗੱਲ ਕਿਸੇ ਮਸਲੇ ਦੇ ਹੱਲ ਵਾਲੇ ਪਾਸੇ ਤੁਰੇਗੀ?
ਦੇਖੋ, ਇਤਿਹਾਸ ਹੈ ਪੰਜਾਬ ਦਾ ਕਿ ਪਾਣੀ ਦਾ ਜਦੋਂ ਕੋਈ ਨਹਿਰੀ ਪਾਣੀ ਦੀ ਵਾਰੀ ਦੀ ਗੱਲ ਆਉਂਦੀ ਹੈ ਤਾਂ ਪਿੰਡਾਂ ਦੇ ਵਿੱਚ ਕਤਲ ਹੋ ਜਾਂਦੇ ਨੇ।
ਸਾਹਮਣੇ।
ਸੋ ਇਹ ਤਾਂ ਸਾਡੇ ਪੰਜਾਬ ਦਾ ਪਾਣੀ ਆ, ਇਹ ਤਾਂ ਕਿਸੇ ਵੀ ਕੀਮਤ ਤੇ, ਕਿਸੇ ਵੀ ਮੁੱਲ ਤੇ ਬਾਹਰ ਦੇਣ ਦੀ ਕੋਈ ਤੁਕ ਬਣਦੀ ਨਹੀਂ ਹੈ, ਕਿਉਂਕਿ ਹਰਿਆਣਾ ਜਿਹੜਾ ਆਲਰੇਡੀ ਉਹ ਆਪਣੇ ਹਿੱਸੇ ਦਾ ਪਾਣੀ ਪਹਿਲੀ ਜਿਹੜਾ 31 ਮਾਰਚ ਤੱਕ ਹੈ ਪਹਿਲੀ ਵਰਤ ਚੁੱਕਿਆ। ਔਰ ਜੇ ਹੋਰ ਮੰਗਣ ਦੀ ਗੱਲ ਆਉਂਦੀ ਹੈ, ਕਿਉਂਕਿ ਪਿਛਲੇ ਸਮੇਂ ਦਰਮਿਆਨ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਰਹੀ ਆ ਉਹ ਪਾਣੀ ਦਿੰਦੇ ਰਹੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਆਈ ਆ, ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਆ ਉਹਨੂੰ ਸਹੀ ਤਰੀਕੇ ਤੱਕ ਖੇਤਾਂ ਵਾਸਤੇ, ਪੀਣ ਵਾਸਤੇ ਪਹੁੰਚਾਉਣ ਵਾਸਤੇ ਸਰਕਾਰ ਨੇ ਹਰ ਇੱਕ ਤਰ੍ਹਾਂ ਦਾ ਉਪਰਾਲਾ ਕੀਤਾ। ਸੋ ਖੇਤਾਂ ਤੱਕ ਪਾਣੀ ਪਹੁੰਚਦਾ ਕੀਤਾ, ਪੀਣ ਵਾਸਤੇ ਜਿਹੜਾ ਨਹਿਰੀ ਪਾਣੀ ਦੀ ਵਰਤੋਂ ਵਾਸਤੇ ਲੈ ਕੇ ਆ ਰਹੇ ਹਾਂ। ਸੋ ਇਸ ਕਰਕੇ ਕਿਸੇ ਨੂੰ ਪਾਣੀ ਦੀ ਇੱਕ ਬੂੰਦ ਵੀ ਦੇਣ ਦਾ ਜਿਹੜਾ ਸਰਕਾਰ ਲਵੇ ਕੋਈ ਨਾ ਇਰਾਦਾ ਨਾ ਦੇਣੀ ਆ, ਉਹਦੇ ਵਾਸਤੇ ਚਾਹੇ ਸਾਡੀ ਜਾਨ ਹੈ, ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ ਅਸੀਂ ਜਾਵਾਂਗੇ, ਪਰ ਪੰਜਾਬ ਦਾ ਪਾਣੀ ਆ ਜਿਹੜਾ ਉਹ ਕਿਸੇ ਨੂੰ ਦੇਵਾਂਗੇ ਨਹੀਂ।
ਜੋੜਾ ਮਾਜਰਾ ਸਾਹਿਬ, ਕਾਂਗਰਸ ਅਕਾਲੀਆਂ ਨੂੰ ਪੁੱਛੋਗੇ ਅੰਦਰ?
ਬੀਜੇਪੀ ਦਾ ਆਰੋਪ ਹੈ ਕਿ ਪਿਛਲੇ ਸਾਲ ਵੀ ਪਾਣੀ ਗਿਆ, ਉਸ ਤੋਂ ਪਿਛਲੇ ਸਾਲ ਵੀ ਪਾਣੀ ਗਿਆ, ਉਸ ਤੋਂ ਪਿਛਲੇ ਸਾਲ ਵੀ ਪਾਣੀ ਗਿਆ ਹੈਗਾ। ਪਹਿਲਾਂ ਲੱਡੂ ਭੋਰਦੇ ਰਹੇ ਨੇ, ਹੁਣ ਕੀ ਹੋ ਗਿਆ?
ਨਹੀਂ,
ਇਹਦੇ ਨਾਲ ਜੁੜਿਆ ਸਵਾਲ ਹੈ ਕਿ ਅੱਜ ਉਹਨਾਂ ਨੂੰ ਅੰਦਰ ਪੁੱਛੋਗੇ ਕਾਂਗਰਸ ਅਕਾਲੀਆਂ ਨੂੰ ਵੀ ਤੁਸੀਂ ਭੇਜਦੇ ਰਹੇ ਹੋ ਭਾਈ?
ਉਹ ਦੇਖੋ ਸਾਰਾ ਕੁਝ ਹੋਊਗਾ ਅੰਦਰ, ਸਾਰਾ ਕੁਝ ਹੋਊਗਾ, ਕਿਉਂਕਿ ਜਿਹੜੇ ਗੁੱਝੇ ਭੇਤ ਨੇ ਉਹ ਅੱਜ ਬਾਹਰ ਆਉਣਗੇ ਸਾਰਾ। ਪਰ ਅਸੀਂ ਪੰਜਾਬ ਦੇ ਹੱਕ 'ਚ ਆ, ਪੰਜਾਬ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿੰਦੇ, ਉਹਦੇ ਵਾਸਤੇ ਚਾਹੇ ਸਾਨੂੰ ਆਪਣੀ ਜਾਨ ਵੀ ਦੇਣੀ ਪਵੇ ਉਹ ਵੀ ਦੇਵਾਂਗੇ।
ਬੀਜੇਪੀ ਦੇ ਆਰੋਪ ਤੇ ਕੀ ਕਹਿੰਦੇ ਹੋ? ਕਹਿੰਦੇ ਪਿਛਲੇ ਸਾਲ ਹੀ ਪਾਣੀ ਜਾਂਦਾ ਰਿਹਾ।
ਕੋਈ ਪਾਣੀ ਨਹੀਂ। ਦੇਖੋ, ਜਦੋਂ ਅਸੀਂ ਸਰਕਾਰ 'ਚ ਆਏ ਸੀ ਉਦੋਂ 20% ਪਾਣੀ ਆ ਜਿਹੜਾ ਉਹ ਪੰਜਾਬ ਦੇ ਹਿੱਸੇ ਦਾ ਵਰਤਿਆ ਜਾਂਦਾ ਸੀ, ਪਰ ਹੁਣ ਤਾਂ ਅਸੀਂ ਪਾਣੀ ਉਹਨੂੰ ਵਰਤੇ ਕਰਦੇ 80% ਤੱਕ ਲੈ ਗਏ। ਫਿਰ ਸਾਡੇ ਲਵੇ ਪਾਣੀ ਹੈ ਹੀ ਕਿੱਥੇ ਆ? ਅਸੀਂ ਕੋਈ ਨਾ ਉਹਨਾਂ ਦਾ ਪਾਣੀ ਆਪਦੇ ਲਵੇ ਰੱਖੀਏ, ਨਾ ਅਸੀਂ ਆਪਦੇ ਹਿੱਸੇ ਦਾ ਪਾਣੀ ਉਹਨਾਂ ਨੂੰ ਦਈਏ। ਸੋ ਇਸ ਕਰਕੇ ਸਾਡੇ ਲਵੇ ਮੰਗਣ ਤੋਂ ਪਹਿਲਾਂ 100 ਵਾਰੀ ਸੋਚਣ।
ਤੇ ਇੱਕ ਹੋਰ ਗੱਲ ਇਹ ਹੈ, ਮੁੱਖ ਮੰਤਰੀ ਸਾਹਿਬ ਨੇ ਇੱਕ ਟਵੀਟ ਕੀਤਾ ਆ ਕਿ ਧਰਨੇ ਲਗਾਉਣਾ, ਸੜਕਾਂ ਰੋਕਣਾ, ਰੇਲ ਗੱਡੀਆਂ ਰੋਕਣਾ, ਪ੍ਰਦਰਸ਼ਨ ਕਰਨਾ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਬਰਾਬਰ ਹੈ, ਇਹਨਾਂ ਦਾ ਕੋਈ ਮਤਲਬ ਨਹੀਂ, ਸਖਤ ਕਾਨੂੰਨੀ ਕਾਰਵਾਈ ਹੋਊਗੀ।
ਦੇਖੋ, ਮੈਂ ਬੇਨਤੀ ਤੁਹਾਡੇ ਮਾਧਿਅਮ ਜਰੀਏ ਬੇਨਤੀ ਕਰਦਾ, ਜਿਹੜਾ ਕੋਈ ਵੀ ਧਰਨਾ ਪ੍ਰਦਰਸ਼ਨ ਆ, ਹੁਣ ਜੇ ਮੈਂ ਸਮਾਣੇ ਦੀ ਗੱਲ ਕਰਾਂ, ਮੈਂ MLA ਆ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਮੇਰੇ ਬਾਰ ਮੂਹਰੇ ਧਰਨਾ ਲਾਉਣ, ਮੈਨੂੰ ਘੇਰਨ, ਮੇਰੇ ਬਾਰ ਮੂਹਰੇ ਚਾਹੇ ਮਹੀਨਾ ਬੈਠਣ, 10 ਦਿਨ ਬੈਠਣ। ਜਦੋਂ ਆਪਾਂ ਸੜਕਾਂ ਜਾਂ ਰੇਲਾਂ ਰੋਕਦੇ ਹਾਂ ਉਹ ਕਿਤੇ ਨਾ ਕਿਤੇ ਸੂਬੇ ਦਾ ਔਰ ਦੇਸ਼ ਦਾ ਨੁਕਸਾਨ ਹੁੰਦਾ। ਸੋ ਅਸੀਂ ਕੋਸ਼ਿਸ਼ ਕਰੀਏ, ਸਾਨੂੰ ਜੇ ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਡਾ ਪੰਜਾਬ ਨਾਲ ਪਿਆਰ ਚਾਹੀਦਾ। ਪੰਜਾਬ ਦਾ ਜੇ ਇੰਡਸਟਰੀ ਦਾ ਜਾਂ ਹੋਰ ਨੁਕਸਾਨ ਹੋਊਗਾ ਤਾਂ ਉਹਦੇ ਨਾਲ ਸਾਰਾ ਆਪਣਾ ਆਪਣੇ ਹਰ ਇੱਕ ਬਸ਼ਿੰਦਾ ਜਿਹੜਾ ਪੰਜਾਬ ਦਾ ਉਹਨੂੰ ਨੁਕਸਾਨ ਹੋਣਾ। ਸੋ ਉਹਨੂੰ ਬਚਾਉਣ ਵਾਸਤੇ ਮੈਂ ਵੀ ਬੇਨਤੀ ਇਹ ਕਰ ਸਕਦੇ ਹਾਂ ਕਿ ਜ਼ਰੂਰੀ ਹੈ ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸੜਕਾਂ ਰੋਕਣ ਦੀ ਬਜਾਏ, ਤੁਸੀਂ ਰੇਲ ਉਹ ਰੋਕਣ ਦੀ ਬਜਾਏ ਉਹਦੇ ਨਾਲ ਤੁਸੀਂ ਜਾਂ DC ਦਫ਼ਤਰ ਮੂਹਰੇ ਬੈਠੋ, SDM ਦਫ਼ਤਰ ਮੂਹਰੇ, MLA ਦੇ ਘਰ ਮੂਹਰੇ ਬਹਿ ਜਾਓ, ਦਫ਼ਤਰ ਮੂਹਰੇ ਬਹਿ ਜਾਓ। ਉਹ ਮਤਲਬ ਤਾਂ ਆਪਦੀ ਗੱਲ ਪਹੁੰਚਾਉਣ ਤੱਕ ਹੁੰਦਾ।
ਸੋ ਇਸ ਕਰਕੇ ਆਪਦੀ ਗੱਲ ਹੈ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਪਹੁੰਚਾਈ ਜਾ ਸਕਦੀ ਹੈ।
ਇੱਕ ਜਿਹੜਾ ਮੈਂ ਇੱਥੋਂ ਫਰੀਦਕੋਟ 'ਚ ਪੈਰਾ ਓਲੰਪਿਕ ਦਾ ਖਿਡਾਰੀ, ਗੋਲਡ ਮੈਡਲਿਸਟ, ਉਹ ਹੁਣ ਸਾਈਕਲਾਂ ਦੀ ਵਰਕਸ਼ਾਪ ਦੇ ਵਿੱਚ ਕੰਮ ਕਰਦਾ। ਉਹ ਨਾ ਉਹ ਕਹਿੰਦਾ ਕਿ ਮੈਨੂੰ ਰੁਜ਼ਗਾਰ ਮਿਲਿਆ, ਨਾ ਮੈਨੂੰ ਕੋਈ ਇਨਾਮ ਦਾ ਪੈਸਾ ਹੀ ਮਿਲਿਆ।
ਦੇਖੋ, ਜਿਹੜੀ ਕੋਈ ਉਹਦੀ ਪ੍ਰੋਪਰ ਬਣਦੀ ਆ, ਸੀਨੀਅਰਟੀ ਬਣਦੀ ਆ, ਅਸੀਂ ਗੱਲ ਕਰਾਂਗੇ, ਬਿਲਕੁਲ ਕਰਾਂਗੇ। ਜੇ ਕੋਈ ਉਹਦੇ ਨੌਕਰੀ ਜਾਂ ਹੋਰ ਹੋਊਗਾ। ਦੇਖੋ, ਮੈਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ ਹੈ, ਕਿਉਂਕਿ ਜਦ ਮੇਰੇ ਲਵੇ ਇਹ ਸਾਰਾ ਤੁਸੀਂ ਭੇਜ ਦਿਓ, ਉਹਨੂੰ ਦੇਖਾਂਗੇ, ਜਿੱਥੇ ਗੱਲ ਕਰਨ ਵਾਲੇ ਉਹ ਕਰਾਂਗੇ।
ਇੱਕ ਹਰਿਆਣਾ ਦੇ ਬੀਜੇਪੀ ਆਗੂ ਨੇ ਜੀ ਮਨੀਸ਼ ਗਰੋਵਰ, ਉਹ ਕਹਿੰਦੇ ਨੇ ਕਿ ਪੰਜਾਬ ਵਾਲਿਆਂ ਦਾ ਰਸਤਾ ਹੀ ਰੋਕ ਲਓ।
ਰੋਕ ਲੈਣ, ਰੋਕ ਲੈਣ, ਅਸੀਂ ਕਿਹੜਾ ਫਿਰ ਚੂੜੀਆਂ ਪਾਈਆਂ ਨੇ।
ਉਹ ਵੀ ਗੱਲ ਗਈ। ਠੀਕ।
ਮਸਲੇ ਤੇ ਇਕਜੁੱਟ ਹੋ ਕੇ ਔਰ ਜਿਹੜਾ ਮਾਨ ਸਾਹਿਬ ਨੇ ਉਸ ਦਿਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਮੌਕੇ ਤੇ ਜਾ ਕੇ ਐਕਸ਼ਨ ਕੀਤਾ ਔਰ ਸੈਂਟਰ ਗਵਰਨਮੈਂਟ ਨੂੰ ਦੱਸਤਾ ਵੀ ਪੰਜਾਬ ਇੱਕ ਇੱਕ ਬੂੰਦ ਵੀ ਪਾਣੀ ਆਪਣੀ ਨਹੀਂ ਦੇਏਗਾ ਕਿਸੇ ਵੀ ਰੂਪ ਦੇ ਵਿੱਚ। ਠੀਕ ਹੈ ਨਾ ਜੀ? ਸਾਡੇ ਕੋਲ ਪਾਣੀ ਹੈ ਨਹੀਂ ਫਾਲਤੂ ਤੇ ਕਿੱਥੋਂ ਦੇ ਦਈਏ? ਸੋ ਇਸ ਮਸਲੇ ਤੇ ਸਾਰੇ ਇਕਜੁੱਟ ਹੈ ਔਰ ਇਕਜੁੱਟਤਾ ਅੱਜ ਜਿਹੜੀ ਹੈ, ਮੈਨੂੰ ਲੱਗਦਾ ਵਿਧਾਨ ਸਭਾ 'ਚ ਪੂਰਨ ਤੌਰ ਤੇ ਨਜ਼ਰ ਆਈ।
क्वालिटी ऑफ वाटर को लेके पंजाब में क्या कदम उठाए जाएंगे सर, क्योंकि पीने वाले पानी भी साफ नहीं है, कई एरियाज हैं पंजाब में जो डार्क जोन में है। आप पानी की लड़ाई तो लड़ रहे हैं, पर जो लड़ रहे हैं।
वो मेरी बात समझिए, वो आफ्टर ऑल डार्क जोन में गए क्यों, ये भी सोचने वाली बात है, क्योंकि 70 साल किसी ने केयर नहीं की। पिछले 30 साल की सरकारों को लीजिए, किसी ने उस पर कुछ किया? तो ये सरकार देख रही है, पीने वाले पानी की क्वालिटी को भी देख रही है। हमारा पानी खराब ना हो, हमारा पानी जमीन के अंदर बचा रहे, ये सारी जिम्मेवारी सरकार निभा रही है। बाखूबी मुख्यमंत्री जी ने इसके ऊपर बहुत पैनी नज़र से निगाह रखी हुई है।
ਜਿੰਮੂ ਜੀ, 3 ਸਾਲ ਬੀਤੇ।
ਭਾਜਪਾ ਤੁਹਾਡੇ ਨਾਲ ਖੜੀ ਨਜ਼ਰ ਆ ਰਹੀ ਹੈ ਇਸ ਮਾਮਲੇ ਦੇ ਵਿੱਚ?
ਹੈ ਜੀ।
ਭਾਜਪਾ ਨਾਲ ਖੜੀ ਨਜ਼ਰ ਆ ਰਹੀ ਹੈ?
ਬਿਲਕੁਲ, ਡੈਫੀਨੇਟਲੀ ਭਾਜਪਾ ਨੂੰ ਖੜੇ ਹੋਣਾ ਪਏਗਾ। ਹੁਣ ਭਾਜਪਾ, ਮੈਂ ਉਸ ਦਿਨ ਜਾ ਕੇ, ਜਿਸ ਦਿਨ ਮੈਟਰ ਹੋਇਆ, ਮੈਂ ਭਾਜਪਾ ਦੇ ਹੁਸ਼ਿਆਰਪੁਰ ਦਫ਼ਤਰ ਦੇ ਅੱਗੇ ਜਾ ਕੇ ਅਸੀਂ ਬਕਾਇਦਾ ਪ੍ਰੋਟੈਸਟ ਕੀਤਾ ਸੀ ਔਰ ਭਾਜਪਾ ਵਾਲਿਆਂ ਨੂੰ ਅਪੀਲ ਕੀਤੀ ਸੀ ਵੀ ਇਹ ਸਾਡੇ ਕੋਲ ਪਾਣੀ ਹੈ ਨਹੀਂ, ਤੁਸੀਂ ਨਾਲ ਆਓ, ਅੱਗੇ ਆਓ। ਤੁਸੀਂ ਵੀ ਕੱਲ੍ਹ ਨੂੰ ਲੋਕਾਂ ਕੋਲ ਵੋਟਾਂ ਲੈਣ ਲਈ ਜਾਣਾ। ਲੋਕਾਂ, ਸਾਡੇ ਪੰਜਾਬ ਦਾ ਮਸਲਾ ਹੈ, ਸਾਡੇ ਆਉਣ ਵਾਲੀਆਂ ਜਨਰੇਸ਼ਨਸ ਦਾ ਮਸਲਾ, ਸਾਡੀਆਂ ਜਨਰੇਸ਼ਨ ਤਾਂ ਪੰਜਾਬ 'ਚ ਹੀ ਬਸਦੀਆਂ ਪਈਆਂ ਨਾ ਜੀ। ਤੇ ਉਹਨਾਂ ਨੇ ਫਿਰ ਅਗਲੇ ਦਿਨ ਆ ਕੇ ਭਾਜਪਾ ਨੇ ਵੀ ਆਪਣੇ ਆਫਿਸ ਦੇ ਅੱਗੇ ਆ ਕੇ ਉੱਥੇ ਇਹ ਪ੍ਰੋਟੈਸਟ ਕੀਤਾ ਵੀ ਅਸੀਂ ਪੰਜਾਬ ਦਾ ਪਾਣੀ ਜਿਹੜਾ ਹੈ ਨਹੀਂ ਦੇਵਾਂਗੇ।
ਸਰ, ਹਰਿਆਣਾ ਕਹਿ ਰਿਹਾ ਕਿ ਤਰਸ ਦੇ ਆਧਾਰ ਤੇ ਤਾਂ ਦੇ ਦਿਓ, ਕਿ ਇਹ ਤਾਂ
जल पे मानव
ਨਹੀਂ, ਦੇਖੋ,
ਕੋਈ ਗੱਲ ਨਹੀਂ ਹੈ।
अधिकार है, इस पे कोई किसी का एक का हक नहीं।
ਹਰਿਆਣਾ ਛੋਟਾ ਭਰਾ ਦੇ ਤੌਰ ਤੇ ਉੱਤੇ ਆ। ਹਰਿਆਣਾ ਔਰ ਪੂਰੇ ਭਾਰਤ ਨੂੰ ਪਾਣੀ ਮਿਲਣਾ, ਇਹ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਬਟ ਆ ਕੇ ਜੇ ਸਾਡੇ ਕੋਲ ਆਪਣੇ ਕੋਲ ਨਹੀਂ ਹੈ ਔਰ ਹਰਿਆਣੇ ਨੂੰ ਚਾਹੀਦਾ ਇੱਥੇ ਅੱਗੇ ਆ ਕੇ ਬਹਿ ਕੇ ਇੱਕ ਅੱਛੀ ਜਿਹੜੀ ਵਾਰਤਾਲਾਪ ਜਿਹੜਾ ਹੁੰਦਾ।
ਜੇ ਪਤਾ ਹਰਿਆਣਾ ਕਹਿੰਦਾ ਪਹਿਲਾਂ ਵੀ ਫਾਲਤੂ ਪਾਣੀ ਹੋਇਆ, ਉਹ ਰੋੜਨਾ ਪਿਆ। ਕਹਿੰਦੇ ਉਹ ਅੰਦਾਜ਼ਾ ਲਾ ਲਿਆ, ਕਹਿੰਦੇ ਐਤਕੀ ਵੀ ਫਾਲਤੂ ਪਾਣੀ ਹੋ ਜਾਣਾ, ਰੋੜਨਾ ਪੈਣਾ, ਸਾਨੂੰ ਨਾ ਦਿਓ, ਕਹਿੰਦੇ ਗੁਆਂਢੀ ਨੂੰ ਨਾ ਦਿਓ, ਰੋੜ ਲਓ।
ਨਹੀਂ, ਕਿਹਨੂੰ ਰੋੜਨਾ? ਅਸੀਂ
ਪਾਕਿਸਤਾਨ ਨੂੰ ਰੋੜਨਾ। ਪਾਕਿਸਤਾਨ ਨੂੰ ਰੋੜਨਾ ਪੈਣਾ।
ਆਪਾਂ ਆਪਣੀਆਂ ਨਹਿਰਾਂ 'ਚ ਦੇ ਰਹੇ ਹਾਂ ਪਾਣੀ। ਹੁਣ ਜੇ ਅਸੀਂ 65% ਸਿੰਚਾਈ ਜਿਹੜੀ ਹੈ, ਇਸ ਵੇਲੇ ਜਿਹੜਾ ਖੇਤਾਂ ਨੂੰ ਪਾਣੀ ਲੱਗ ਰਿਹਾ, ਉਹ ਨਹਿਰੀ ਪਾਣੀ ਨਾਲ ਲੱਗ ਰਿਹਾ, ਜਿਹਨੂੰ ਅਸੀਂ 80-90% ਤੱਕ ਲੈ ਕੇ ਜਾ ਰਹੇ ਹਾਂ। ਉਹਦੇ ਨਾਲ ਹੋਏਗਾ ਕਿ ਪੰਜਾਬ ਦਾ ਧਰਤੀ ਦਾ ਪਾਣੀ ਬਚਣ ਲੱਗ ਪਿਆ। ਮੈਂ 20-25% ਤੋਂ 65 ਤੇ ਪਹੁੰਚ ਗਏ ਅਸੀਂ। ਧਰਤੀ ਦਾ ਕਿੰਨਾ ਪਾਣੀ ਸੇਵ ਹੋਏਗਾ ਆਪਾਂ ਦੇਖੀਏ ਤਾਂ। ਇਸ ਕਰਕੇ ਹਰਿਆਣੇ ਨੂੰ,
ਜੇ ਸਾਹਿਬ, ਉਹ ਤਾਂ ਪਾਣੀ ਆਪਾਂ ਪੰਜਾਬ ਆਪਦੇ ਹੱਕ ਦਾ ਹੀ ਵਰਤ ਰਿਹਾ ਨਾ। ਉਹ ਕਹਿੰਦੇ ਜਿਹੜਾ ਫਾਲਤੂ ਪਾਣੀ, ਹਾਲਾਂਕਿ ਪੰਜਾਬ ਵੀ ਆਪਣੇ ਹੱਕ ਤੋਂ ਵੱਧ ਪਾਣੀ ਵਰਤਦਾ, ਜਿਹੜਾ ਫਾਲਤੂ ਪਾਣੀ ਉਹਦੇ ਚ ਦੇ ਦਿਓ, ਪੰਜਾਬ ਦੇ ਹੱਕ ਚੋਂ ਨਹੀਂ ਮੰਗਦੇ।
ਹਾਂ, ਨਹੀਂ, ਹਰਿਆਣੇ ਨੂੰ ਅਸੀਂ ਆਲਰੇਡੀ ਫਾਲਤੂ ਪਾਣੀ ਦੇ ਰਹੇ ਹਾਂ। ਹਰਿਆਣੇ ਨੂੰ ਆਲਰੇਡੀ ਫਾਲਤੂ।
ਦੇ ਮੁੱਦੇ ਤੇ
ਜੋ ਅੱਜ ਭਾਰਤੀ ਜਨਤਾ ਪਾਰਟੀ ਦਿੱਲੀ ਦੀ ਸਰਕਾਰ ਅੱਜ ਪੰਜਾਬ ਨਾਲ ਧੱਕਾ ਕਰ ਰਹੀ ਆ।
ਭਾਜੀ ਲਿੰਕ ਨਹੀਂ ਦੇਣਾ।
ਅੱਜ ਸਰਬ ਪਾਰਟੀ ਮੀਟਿੰਗ ਜਿਹੜੀ ਪਿਛਲੇ ਦਿਨੀ ਹੋਈ ਆ, ਉਹਦੇ 'ਚ ਸਾਰਿਆਂ ਨੇ ਪੰਜਾਬ ਦੇ ਹਿੱਤ ਪ੍ਰਤੀ ਆਪਣੀ ਸਹਿਮਤੀ ਜਤਾਈ ਆ, ਸਾਰੇ ਮਤਭੇਦ ਛੱਡ ਕੇ।
Link, link, link.
ਮੈਂ ਸਮਝਦਾ ਇਹਦੇ ਤੇ ਅੱਜ ਕੋਈ ਚੰਗੀ ਕਾਰਵਾਈ ਜ਼ਰੂਰ ਹੋਊਗੀ ਸੈਸ਼ਨ ਅੰਦਰ ਹਾਊਸ ਦੇ ਵਿੱਚ।
ਉਹ ਇੱਕ ਅੱਜ ਇੱਥੇ ਵੀ ਬਰਕਰਾਰ ਤੁਹਾਨੂੰ ਲੱਗਦਾ ਕਿ ਰਹੂਗਾ ਜਾਂ ਫਿਰ ਕਿਵੇਂ ਹੁੰਦਾ ਕਿ ਵਿਰੋਧੀ ਪਾਰਟੀਆਂ ਸੱਤਾ ਧਿਰ ਨੂੰ ਘੇਰਦੀਆਂ ਨੇ?
ਦੇਖੋ, ਅੱਜ ਮਸਲਾ ਪੰਜਾਬ ਦਾ ਤਾਂ ਪੰਜਾਬ ਦੇ ਫਿਊਚਰ ਦਾ। ਅੱਜ ਇੱਥੇ ਨਿੱਜੀ ਕੋਈ ਲੜਾਈ ਨਹੀਂ, ਨਿੱਜੀ ਕੋਈ ਹਿੱਤ ਨਹੀਂ, ਪਾਰਟੀਆਂ ਦੀ ਕੋਈ ਲੜਾਈ ਨਹੀਂ, ਅੱਜ ਪੰਜਾਬ ਦੀ ਲੜਾਈ ਆ। ਤੇ ਮੇਰੇ ਹਿਸਾਬ ਨਾਲ ਤਾਂ ਅੱਜ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਇਸ ਲੜਾਈ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਔਰ ਜਿੱਤਾਂਗੇ ਅਸੀਂ ਸਾਰੇ। ਪੰਜਾਬ ਦੇ ਲੋਕ ਮਾਰਸ਼ਲ ਆ, ਹਮੇਸ਼ਾ ਲੜਾਈਆਂ ਲੜ ਕੇ ਉਹਨਾਂ ਨੇ ਪੰਜਾਬ ਨੂੰ ਸਿਰਜਿਆ ਤੇ ਅੱਜ ਵੀ ਇਸ ਲੜਾਈ ਦੇ ਵਿੱਚੋਂ ਪੰਜਾਬ ਜਿੱਤੂਗਾ।
ਅੱਛਾ, ਇੱਕ ਰਾਹੁਲ ਗਾਂਧੀ ਸਾਹਿਬ ਦਾ ਬਿਆਨ ਆਇਆ ਕਿ 1984 ਦੇ ਵਿੱਚ ਜੋ ਕੁਝ ਹੋਇਆ ਉਹਦੀ ਜ਼ਿੰਮੇਵਾਰੀ ਉਹਨਾਂ ਨੇ ਲਈ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਰਾਹੁਲ ਜੀ ਨੇ ਬੜੇ ਦੂਰਅੰਦੇਸ਼ੀ ਸੋਚ ਦੇ ਮਾਲਕ ਆ, ਬੜੀ ਚੰਗੀ ਸੋਚ ਨਾਲ ਅੱਗੇ ਵੱਧ ਰਹੇ ਆ। ਦੇਸ਼ ਦੀ ਅਗਵਾਈ ਲਈ ਉਹ ਜੋ ਸਮੇਂ-ਸਮੇਂ ਉਹਨਾਂ ਦਾ ਸੋਚ ਆ, ਉਹਦੀ ਗੱਲ ਰੱਖਦੇ ਆ। ਤੇ ਮੈਂ ਸਮਝਦਾ ਉਹਨਾਂ ਨੇ ਜੇ ਕਿਸੇ ਸਮੇਂ ਕੋਈ ਹੋਇਆ ਤਾਂ ਉਸ ਨੂੰ ਐਕਸੈਪਟ ਕੀਤਾ ਉਹਨਾਂ ਨੇ ਕੀਤਾ, ਕਿਉਂਕਿ ਉਦੋਂ ਸਿਆਸਤ 'ਚ ਨਹੀਂ ਸੀ ਤੇ ਉਦੋਂ ਤਾਂ ਅਸੀਂ ਵੀ ਨਹੀਂ ਸਿਆਸਤ 'ਚ ਸੀ। ਜੋ ਵੀ ਹੋਇਆ ਉਸ ਸਮੇਂ ਹੋਇਆ, ਉਹਦੇ ਵਿੱਚ ਆਪਾਂ ਉਸ ਗੱਲ ਨੂੰ ਜੇ ਉਹਨਾਂ ਨੇ ਐਡਮਿਟ ਕੀਤਾ ਤਾਂ ਉਹਨਾਂ ਨੇ ਉਹ ਆਪਣੀ ਦੂਰਅੰਦੇਸ਼ੀ ਸੋਚ ਨੂੰ ਆਪਣਾ ਫਰਾਖਦਿਲੀ ਨਾਲ ਉਹ ਗੱਲ ਕਹੀ ਆ ਵੀ ਜੇ ਕਿਤੇ ਕੁਤਾਹੀ ਹੋਈ ਆ ਤੇ ਉਸ ਦਾ ਜ਼ਿੰਮੇਵਾਰ ਮੈਂ ਆ।
ਤੇ ਇੱਕ ਗੱਲ ਹੋਰ, ਅੱਜ ਸੀਐਮ ਸਾਹਿਬ ਨੇ ਇੱਕ ਟਵੀਟ ਕੀਤਾ, ਉਹਨਾਂ ਨੇ ਕਿਹਾ ਵੀ ਧਰਨੇ ਲਗਾਉਣਾ, ਰੇਲਾਂ ਰੋਕਣਾ ਜਾਂ ਸੜਕਾਂ ਰੋਕਣੀਆਂ ਹੈਗੀਆਂ, ਉਹ ਕਿਸ
ਕਿਸਾਨਾਂ ਬਾਰੇ ਕਿਹਾ ਜੀ।
6 ਤਾਰੀਖ ਦਾ ਕਿਸਾਨਾਂ ਨੇ ਅਨਾਉਂਸਮੈਂਟ ਕੀਤੀ ਆ।
ਚੀਜ਼ ਦਾ ਹੱਲ ਨਹੀਂ ਹੈਗਾ ਕਿ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਨਹੀਂ ਸਖਤ ਕਾਰਵਾਈ ਹੋਵੇਗੀ।
ਦੇਖੋ, ਮੈਂ ਅੱਜ ਉਹਨਾਂ ਦਾ ਕੋਈ ਸੁਣਿਆ ਨਹੀਂ ਟਵੀਟ,
ਕੈਮਰੇ ਵਿੱਚ ਕੈਮਰੇ ਨਹੀਂ ਆਇਆ ਜੀ।
ਟਵੀਟ ਹੈ।
ਮੈਂ ਸੁਣਿਆ ਨਹੀਂ ਕਿਉਂਕਿ ਮੈਂ ਬੜਾ ਸੋਸ਼ਲ ਮੀਡੀਆ ਵੇਖਦਾ ਵੂਖਦਾ ਘੱਟ ਆ। ਤੇ
ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਸੜਕਾਂ ਰੋਕੋਗੇ, ਰੇਲ ਗੱਡੀਆਂ ਰੋਕੋਗੇ ਤਾਂ ਇਹਦੇ ਨਾਲ ਪੰਜਾਬ ਦੇ ਲੋਕ ਜਿਹੜੇ ਉਹ ਪਰੇਸ਼ਾਨ ਹੁੰਦੇ ਨੇ, ਸਖਤ ਕਾਰਵਾਈ ਕਰਾਂਗੇ ਜੇ ਤੁਸੀਂ ਬਾਜ਼ ਨਾ ਆਏ।
ਦੇਖੋ, ਜਦੋਂ ਕੋਈ ਵੀ ਟ੍ਰੈਫਿਕ ਰੋਕਿਆ ਜਾਂਦਾ, ਹਰਾਸਮੈਂਟ ਤਾਂ ਹੁੰਦੀ ਆ, ਤੇ ਜਿਹੜਾ ਮਸਲਾ ਟੇਬਲ ਤੇ ਬੈਠ ਕੇ ਆਉਣਾ ਉਹ ਟੇਬਲ ਤੇ ਹੋਣਾ, ਧਰਨਿਆਂ ਨਾਲ ਤਾਂ ਕਦੀ ਵੀ ਨਹੀਂ ਹੋਣਾ। ਮੈਂ ਤਾਂ ਆਪਣੇ ਹਲਕੇ 'ਚ ਵੀ ਸਾਰੇ ਸਾਥੀਆਂ ਨੂੰ ਕਹਿਣਾ ਨਾ, ਕਾਮਰੇਡਾਂ ਨੂੰ ਵੀ ਕਹਿਣਾ ਨਾ, ਕਿਸਾਨਾਂ ਨੂੰ ਵੀ ਕਹਿਣਾ ਨਾ ਵੀ ਆਓ ਯਾਰ ਟੇਬਲ ਤੇ ਬੈਠੀਏ, ਗੱਲ ਕਰੀਏ, ਇਹਦਾ ਕੋਈ ਬੈਠ ਕੇ ਚੰਗਾ ਸੋਚ ਲੈ ਕੇ ਆਈਏ ਤੇ ਚੰਗਾ ਕੰਮ ਕਰੀਏ, ਸਾਰੇ ਮਸਲੇ ਹੱਲ ਹੋ ਜਾਂਦੇ।
ਜੀ, ਬਹੁਤ ਸ਼ੁਕਰੀਆ।